ਕੀ ਤੁਸੀਂ ਵੀ ਹਰ ਰੋਜ਼ ਅਰਦਾਸਾਂ ਕਰਦੇ ਹੋ, ਪਾਠ ਕਰਦੇ ਹੋ? ਸਦੀਆਂ ਬੀਤ ਚੁੱਕੀਆਂ ਨੇ, ਸਾਲਾਂ ਹੋ ਚੁੱਕੇ ਨੇ ਤੁਹਾਨੂੰ ਪਾਠ ਕਰਦਿਆਂ ਨੂੰ, ਪਰ ਵਾਹਿਗੁਰੂ ਜੀ ਦੇ ਘਰ ਤੁਹਾਡੀ ਅਰਦਾਸ ਪ੍ਰਵਾਨ ਨਹੀਂ ਹੋ ਰਹੀ। ਕੀ ਕਮੀ ਹੈ ਕਿ ਸਾਡੀ ਵਾਹਿਗੁਰੂ ਜੀ ਨਹੀਂ ਸੁਣ ਰਹੇ? ਕਿਉਂਕਿ ਕਈ ਭੈਣ ਭਰਾ ਅਰਦਾਸਾਂ ਕਰਦੇ ਨੇ ਵੀ ਸਾਨੂੰ ਨੌਕਰੀਆਂ ਮਿਲ ਜਾਣ, ਕਈ ਅਰਦਾਸਾਂ ਕਰਦੇ ਨੇ ਵੀ ਸਾਡੇ ਬੱਚਿਆਂ ਦਾ ਵਿਆਹ ਹੋ ਜੇ, ਕਈ ਅਰਦਾਸਾਂ ਕਰਦੇ ਨੇ ਕਿ ਸਾਡੇ ਘਰ ਵਿੱਚ ਬਰਕਤਾਂ ਆਉਣ, ਧਨ ਦੌਲਤ ਦੀ ਕਮੀ ਹੈ ਉਹ ਪੂਰੀ ਹੋ ਜੇ, ਪਰ ਵਾਹਿਗੁਰੂ ਜੀ ਦੇ ਘਰ ਅਰਦਾਸ ਪ੍ਰਵਾਨ ਨਹੀਂ ਹੋ ਰਹੀ। ਦਿਨ ਰਾਤ ਆਪਾਂ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ, ਕਾਰਨ ਕੀ ਹੈ, ਕਮੀ ਕਿੱਥੇ ਹੈ? ਆਓ ਜਾਣਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅੱਜ ਜੀਵਨ ਦੀ ਤੁਹਾਨੂੰ ਮੈਂ ਉਹ ਗੱਲ ਦੱਸਾਂਗੀ ਜਿਹੜੀ ਕਿ ਮੈਂ ਖੁਦ ਅਪਣਾਈ ਹੈ। ਉਸ ਨੂੰ ਅਪਣਾਉਣ ਦੇ ਨਾਲ ਮੇਰੇ ਜੀਵਨ ਦੇ ਵਿੱਚ ਕੀ ਬਦਲਾਅ ਆਏ ਨੇ, ਕੀ ਕੀ ਮੈਂ ਵਾਹਿਗੁਰੂ ਜੀ ਤੋਂ ਪਾਇਆ ਹੈ। ਕਿਉਂਕਿ ਜਦੋਂ ਆਪਣਾ ਮਨ ਡੋਲਦਾ ਹੈ, ਜਦੋਂ ਆਪਾਂ ਦੁਖੀ ਹੁੰਨੇ ਆ, ਸਾਰੇ ਪਾਸਿਓਂ ਦੁੱਖਾਂ ਦੇ ਨਾਲ ਘਿਰੇ ਹੁੰਨੇ ਆ, ਉਦੋਂ ਫਿਰ ਕੋਈ ਰਸਤਾ ਨਹੀਂ ਲੱਭਦਾ। ਉਸ ਟਾਈਮ ਆਪਾਂ ਭਟਕ ਜਾਂਦੇ ਆ। ਕਈ ਵਾਰੀ ਆਪਾਂ ਅਜਿਹੇ ਭੇਖੀਆਂ ਦੇ ਡੇਰਿਆਂ ਤੇ ਚਲੇ ਜਾਂਦੇ ਆ ਜਿੱਥੇ ਕਿ ਆਪਾਂ ਹੋਰ ਰੁਲ ਜਾਂਦੇ ਆ, ਅਸਲੇ ਤੋਂ ਆਪਾਂ ਭਟਕ ਜਾਂਦੇ, ਕਿਉਂਕਿ ਆਪਣੀ ਹਾਲਤ ਉਸ ਕੋਹਲੂ ਦੇ ਬੈਲ ਵਰਗੀ ਹੋਈ ਪਈ ਹੈ, ਜਿਹੜਾ ਕਿ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਇੱਕ ਨਾ ਕੰਨਾਂ ਤੇ ਅੱਖਾਂ ਤੇ ਬਲਦ ਦੇ ਨਾ ਪੱਟੀ ਬੰਨ੍ਹਦੇ, ਮਤਲਬ ਕਿ ਹੁੰਦੀਆਂ ਸੀਗੀਆਂ, ਜਿੱਦਾਂ ਐਨਕਾਂ ਹੁੰਦੀਆਂ ਨੇ ਨਾ, ਉਸ ਤਰੀਕੇ ਦਾ ਇੱਕ ਬੰਨ੍ਹ ਦਿੰਦੇ ਹੁੰਦੇ ਸੀ ਤੇ ਉਹਨੂੰ ਨਾ ਕੋਹਲੂ ਦੇ ਜਿੱਦਾਂ ਕਿ ਤੇਲ ਕੱਢਦਾ ਜਾਂ ਜਿਵੇਂ ਆਪਣੇ ਖੂਹਾਂ ਦੇ ਵਿੱਚੋਂ ਪਾਣੀ ਕੱਢਦੇ ਹੁੰਦੇ ਸੀਗੇ, ਉਹ ਤੇ ਲਗਾ ਦਿੰਦੇ ਹੁੰਦੇ ਸੀਗੇ। ਉਹ ਵਿਚਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਟਿੰਡਾਂ ਨੂੰ ਗੇੜਦਾ ਰਹਿੰਦਾ, ਉਹਨੂੰ ਲੱਗਦਾ ਵੀ ਮੈਂ ਤਾਂ ਬੜਾ ਪੈਂਡਾ ਹਨਾ ਤੈਅ ਕਰ ਲਿਆ ਹੈਗਾ। ਪਰ ਜਦੋਂ ਉਹਦੀ ਅਸਲੀਅਤ ਨਾਲ ਉਹਦੀ ਅੱਖਾਂ ਤੋਂ ਉਹ ਕੱਪੜਾ ਖੋਲ੍ਹਿਆ ਜਾਂਦਾ, ਉਸ ਨੂੰ ਪਤਾ ਲੱਗਦਾ ਵੀ ਜਿੱਥੇ ਮੈਂ ਪਹਿਲਾਂ ਤਾਂ ਸਵੇਰੇ ਖੜਾ ਸੀ, ਅੱਜ ਹੀ ਖੜਾ ਮੈਂ। ਉਹੀ ਕੰਮ ਆਪਣੇ ਜੀਵਨ ਦਾ ਹੈਗਾ। ਆਪਾਂ ਨੂੰ ਲੱਗਦਾ ਹੈ ਵੀ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕਰ ਲਈ, ਬਹੁਤ ਵਾਹਿਗੁਰੂ ਜੀ ਦੇ ਹਨਾ ਸਿਮਰਨ ਕਰ ਲਿਆ, ਪਾਠ ਕਰ ਲਿਆ, ਪਰ ਸਾਡੀ ਵਾਹਿਗੁਰੂ ਜੀ ਨਹੀਂ ਸੁਣਦੇ ਤੇ ਆਪਣਾ ਭਰੋਸਾ ਵੀ ਟੁੱਟ ਜਾਂਦਾ ਹੈ ਨਾ ਵੀ ਵਾਹਿਗੁਰੂ ਜੀ ਦੇ ਘਰ ਵਿੱਚ ਕੁਛ ਨਹੀਂ ਹੈਗਾ, ਰੱਬ ਕੁਛ ਨਹੀਂ ਹੈਗਾ। ਕਿਉਂਕਿ ਮੈਂ ਬਹੁਤ ਦੇਖੇ ਨੇ ਅਜਿਹੇ ਭੈਣ ਭਰਾ ਜਿਹੜੇ ਕਹਿੰਦੇ ਨੇ ਵੀ ਰੱਬ ਕੋਈ ਚੀਜ਼ ਨਹੀਂ ਹੈਗਾ ਹਨਾ। ਉਹਨਾਂ ਦੀ ਜਿਹੜੀ ਸੋਚ ਹੈ ਉਹ ਇੰਨੀ ਨਕਾਰਾਤਮਕ, ਮਤਲਬ ਕਿ ਨੈਗੇਟਿਵਿਟੀ ਉਹਨਾਂ ਦੇ ਅੰਦਰ ਇੰਨੀ ਆ ਜਾਂਦੀ ਹੈਗੀ, ਹਰ ਇੱਕ ਦੇ ਵਿੱਚ ਹੀ ਆ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਜਿਹੜੀ ਚੀਜ਼ ਦੀ ਮੰਗ ਕਰਦੇ ਹਾਂ ਆਪਣੀ ਉਹ ਨਹੀਂ ਪੂਰੀ ਹੁੰਦੀ, ਦਿਲ ਟੁੱਟ ਜਾਂਦਾ। ਮੇਰੇ ਨਾਲ ਵੀ ਬਹੁਤ ਵਾਰੀ ਇਹ ਚੀਜ਼ ਨੂੰ ਹੋਇਆ ਹੈਗਾ ਹਨਾ, ਪਰ ਜਦੋਂ ਵਾਹਿਗੁਰੂ ਜੀ ਨੇ ਆਪਣੇ ਨਾਲ ਜੋੜਨਾ ਹੁੰਦਾ ਹੈਗਾ, ਉਦੋਂ ਉਹ ਵਿਸ਼ਵਾਸ ਜ਼ਰੂਰ ਦਵਾ ਦਿੰਦੇ ਨੇਗੇ। ਜਦੋਂ ਆਪਾਂ ਨੇ ਹਨਾ ਕੁਛ ਪਾਉਣਾ ਹੁੰਦਾ, ਕਹਿੰਦੇ ਕੁਛ ਗਮਾਉਣਾ ਤਾਂ ਜ਼ਰੂਰ ਪੈਂਦਾ ਹੁੰਦਾ।
ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਜਿੱਦਾਂ ਕਿ ਆਪਾਂ ਕਿਸੇ ਵੀ ਕਾਰਜ ਵਾਸਤੇ ਕੋਈ ਅਰਦਾਸ ਕਰਦੇ ਹਾਂ, ਜਿਵੇਂ ਕਿ ਹੁੰਦਾ ਵੀ ਮੈਨੂੰ ਨੌਕਰੀ ਮਿਲ ਜੇ ਜਾਂ ਮੇਰੇ ਪੁੱਤਰ ਦਾ ਵਿਆਹ ਹੋ ਜੇ ਜਾਂ ਮੈਨੂੰ ਪੁੱਤਰ ਦੀ ਦਾਤ ਮਿਲ ਜੇ, ਕੋਈ ਵੀ ਆਪਦੇ ਘਰ ਦੇ ਵਾਸਤੇ ਆਪਾਂ ਹਨਾ ਕੋਈ ਅਰਦਾਸ ਕਰਦੇ ਹਾਂ ਕਿਸੇ ਵੀ ਕਾਰਜ ਵਾਸਤੇ, ਤਾਂ ਉਸ ਸ਼ਬਦ ਦਾ ਜਿਹੜਾ ਵੀ ਆਰਾਧਨ ਕਰਨਾ ਹੈ ਆਪਾਂ ਨੇ ਜਾਂ ਵਾਹਿਗੁਰੂ ਸਿਮਰਨ ਦਾ ਆਰਾਧਨ ਕਰਨਾ ਹੈ, ਤਾਂ ਉਹਦੇ ਵਾਸਤੇ ਆਪਾਂ ਨੂੰ ਥੋੜਾ ਜਿਹਾ ਸਮਾਂ ਜ਼ਰੂਰ ਕੱਢਣਾ ਪਊਗਾ। ਕੋਸ਼ਿਸ਼ ਕਰਨੀ ਕਿ ਤੁਸੀਂ ਚਾਰ ਵਜੇ ਦੇ ਕਰੀਬ ਉੱਠ ਕੇ ਇਸ਼ਨਾਨ ਕਰ ਲਓ। ਉਸ ਤੋਂ ਬਾਅਦ ਕਿਸੇ ਵੀ ਜਗ੍ਹਾ ਤੇ ਸੁੱਚਾ ਕੱਪੜਾ ਵਸਾ ਲੈਣਾ ਹੈ। ਕੋਲੇ ਤੁਸੀਂ ਨੇ ਧੂਫ ਲਗਾ ਲੈਣੀ ਹੈ। ਧੂਫ ਲਗਾ ਕੇ ਚੌਂਕੜਾ ਲਗਾ ਕੇ ਬੈਠਣਾ ਹੈ। ਚੌਂਕੜਾ ਲਗਾ ਕੇ ਫਿਰ ਤੁਸੀਂ ਨੇ ਇੱਕ ਮਾਲਾ ਲੈ ਲਓ, ਅਗਰ ਤੁਹਾਡੇ ਘਰ ਹੈਗੀ, ਅਗਰ ਨਹੀਂ ਹੈਗੀ ਤਾਂ ਤੁਸੀਂ ਬਿਨਾਂ ਮਾਲਾ ਤੋਂ ਵੀ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਹੱਥ ਜੋੜ ਕੇ ਅਰਦਾਸ ਕਰਨੀ ਹੈ, ਵਾਹਿਗੁਰੂ ਜੀ ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ ਜੀ, ਮੈਂ ਆਪਣੇ ਇਸ ਕਾਰਜ ਵਾਸਤੇ ਅਰਦਾਸ ਕਰਨ ਲੱਗਿਆ, ਇਸ ਕਾਰਜ ਵਾਸਤੇ ਮੈਂ ਇਹ ਪਾਠ ਜਾਂ ਇਹ ਸਿਮਰਨ ਕਰਨ ਲੱਗੀ ਹਾਂ। ਵਾਹਿਗੁਰੂ ਜੀ, ਨਿਰਵਿਘਨਤਾ ਸਹਿਤ ਮੇਰੇ ਇਸ ਪਾਠ ਨੂੰ ਸੰਪੂਰਨ ਕਰਾ ਲੈਣਾ। ਜਿਸ ਵੀ ਕਾਰਜ ਵਾਸਤੇ ਮੈਂ ਇਸ ਸ਼ਬਦ ਦਾ ਅਭਿਆਸ ਜਾਂ ਇਸ ਪਾਠ ਨੂੰ ਕਰਨ ਲੱਗੀ ਹਾਂ, ਮੇਰੇ ਉਸ ਮਨੋਕਾਮਨਾ ਨੂੰ ਸੰਪੂਰਨ ਕਰਨਾ। ਵਾਹਿਗੁਰੂ ਜੀ, ਮੇਰੇ ਔਗਣ ਨਾ ਚਿਤਾਰਨੇ, ਆਪ ਜੀ ਅੰਗ ਸੰਗ ਸਹਾਈ ਹੋ ਕੇ ਸੰਪੂਰਨਤਾ ਕਰਵਾ ਦੇਣੀ ਤੇ ਮੇਰੀ ਇਸ ਮਨੋਕਾਮਨਾ ਨੂੰ ਸੰਪੂਰਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਤੁਸੀਂ ਨੇ ਚੌਂਕੜਾ ਲਗਾਉਣਾ ਹੈ। ਚੌਂਕੜਾ ਲਗਾ ਕੇ ਅੱਖਾਂ ਬੰਦ ਕਰਨੀਆਂ ਨੇ, ਦੋਵੇਂ ਹੱਥ ਜੋੜਨੇ ਨੇ ਤੇ ਆਪਣੀ ਜਿਹੜੀ ਸੁਰਤ ਹੈ ਉਹਨੂੰ ਗੁਰੂ ਮਤਲਬ ਕਿ ਆਪਣੇ ਗੁਰਦੁਆਰਾ ਸਾਹਿਬ ਦੇ ਜਿੱਦਾਂ ਕਿ ਸਰੂਪ ਪਏ ਨੇ, ਗੁਰੂ ਸਾਹਿਬ ਜੀ ਦੀ ਤਸਵੀਰ ਹੈ ਜਾਂ ਗੁਰਬਾਣੀ ਹੈ, ਉਹਦੇ ਵਿੱਚ ਟਿਕਾਓ। ਥੋੜਾ ਜਿਹਾ ਆਪਣੇ ਮਨ ਨੂੰ ਸ਼ਾਂਤ ਰੱਖੋ, ਇੱਧਰ ਉੱਧਰੋਂ ਭਟਕਣ ਤੋਂ ਰੋਕੋ, ਕਿਉਂਕਿ ਉਸ ਟਾਈਮ ਸ਼ੋਰ ਸ਼ਰਾਬਾ ਨਹੀਂ ਹੁੰਦਾ। ਮੈਂ ਤਾਂ ਕਹਿੰਦੀ ਆ ਵੀ ਕਿਸੇ ਵੀ ਕਾਰਜ ਵਾਸਤੇ ਤੁਸੀਂ ਜਦੋਂ ਪਾਠ ਕਰਨਾ ਤਾਂ ਥੋੜਾ ਜਿਹਾ ਜਲਦੀ ਕਰਿਆ ਕਰੋ। ਆਪਾਂ ਨੂੰ ਪ੍ਰੋਪਰ ਫਲ ਤਾਂ ਹੀ ਨਹੀਂ ਮਿਲਦਾ ਕਿਉਂਕਿ ਆਪਾਂ ਪਾਠ ਕਰਨ ਬੈਠਦੇ ਹਾਂ ਤਾਂ ਇਧਰੋਂ ਖੜਕਾ ਹੋ ਗਿਆ, ਇਧਰੋਂ ਖੜਕਾ ਹੋ ਗਿਆ, ਆਪਣੀ ਸੁਰਤ ਹੈ ਜਿਹੜੀ ਉਹ ਆਲੇ ਦੁਆਲੇ ਬਹੁਤ ਭੱਜਦੀ ਹੈਗੀ, ਹਨਾ। ਇਹ ਆਮ ਹੀ ਹੁੰਦਾ, ਜਦੋਂ ਤੁਸੀਂ ਨਾਮ ਸਿਮਰਨ ਜਾਂ ਬਾਣੀ ਪੜੋਗੇ ਤਾਂ ਤੁਹਾਡੀ ਜਿਹੜੀ ਸੁਰਤੀ ਹੈ ਉਹ ਬਹੁਤ ਉਡਾਰੀਆਂ ਮਾਰਦੀ ਹੈ, ਪਤਾ ਨਹੀਂ ਕਿੱਥੇ ਕਿੱਥੇ ਉਡਾਰੀਆਂ ਮਾਰਦੀ ਹੈਗੀ, ਹਨਾ। ਤਾਂ ਤੁਸੀਂ ਨੇ ਹੱਥ ਜੋੜ ਕੇ ਆਪਣੀ ਸੁਰਤ ਨੂੰ ਟਿਕਾਉਣਾ ਹੈ, ਅੱਖਾਂ ਬੰਦ ਕਰਨੀਆਂ ਨੇ, ਤਾਂ ਤੁਸੀਂ ਨੇ ਵਾਹਿਗੁਰੂ ਜੀ ਦੇ ਅੱਗੇ ਮਨ ਦੇ ਵਿੱਚ ਅਰਦਾਸਾਂ ਕਰਨੀਆਂ ਨੇ ਤੇ ਵਾਹਿਗੁਰੂ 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 ਇਸ ਤਰੀਕੇ ਦੇ ਨਾਲ ਤੁਸੀਂ ਘੱਟੋ ਘੱਟ ਪੰਜ ਮਿੰਟ ਜਪਣਾ। ਉਸ ਤੋਂ ਬਾਅਦ ਮੈਂ ਤੁਹਾਨੂੰ ਬਹੁਤ ਸ਼ਬਦ ਦੱਸੇ ਨੇ ਕਿਸ ਕਿਸ ਕਾਰਜ ਵਾਸਤੇ ਕਿਹੜਾ ਸ਼ਬਦ ਤੁਸੀਂ ਜਪ ਸਕਦੇ ਹੋ, ਜਾਂ ਫਿਰ ਅਗਰ ਤੁਹਾਨੂੰ ਸ਼ਬਦ ਨਹੀਂ ਜਪਣਾ ਆਉਂਦਾ, ਕਈ ਮੇਰੇ ਭੈਣ ਭਰਾ ਇਦਾਂ ਵੀ ਹੁੰਦੇ ਨੇ ਨਾ ਜਿਨ੍ਹਾਂ ਨੂੰ ਗੁਰਬਾਣੀ ਮਤਲਬ ਕਿ ਨਹੀਂ ਪੜ੍ਹਨੀ ਆਉਂਦੀ, ਉਹਨਾਂ ਵਾਸਤੇ ਸਭ ਤੋਂ ਸੌਖਾ ਤਰੀਕਾ ਹੈਗਾ ਮੂਲ ਮੰਤਰ ਜਾਂ ਵਾਹਿਗੁਰੂ ਗੁਰਮੰਤਰ, ਕਿਉਂਕਿ ਇਹ ਆਪਾਂ ਨੂੰ ਤੁਰਦੇ ਫਿਰਦੇ ਮੂੰਹ ਜ਼ਬਾਨੀ ਵੀ ਜਪਦੇ ਰਹਿਣਾ ਚਾਹੀਦਾ ਹੈ।
ਪਰ ਵਿਧੀ ਅਨੁਸਾਰ ਜਪਿਆ ਜਾਂਦਾ ਹੈ ਜਦੋਂ, ਉਹਦਾ ਫਲ ਜ਼ਿਆਦਾ ਮਿਲਦਾ। ਤੁਸੀਂ ਨੇ ਅਗਰ ਮੂਲ ਮੰਤਰ ਦੀ ਮਾਲਾ ਲੈ, ਮਤਲਬ ਕਿ ਇੱਕ ਮਾਲਾ ਲੈ ਲੈਣੀ ਜਿਹੜੀ ਆਪਣੀ ਇੱਕ ਸੌ ਅੱਠ ਮਣਕਿਆਂ ਵਾਲੀ ਹੁੰਦੀ ਹੈਗੀ, ਉਸ ਮਾਲਾ ਨੂੰ ਤੁਸੀਂ ਨੇ ਸ਼ੁਰੂ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਗਰ ਤੁਸੀਂ ਮੂਲ ਮੰਤਰ ਕਰਨਾ ਹੈ ਤਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਨਾਲ ਪਹਿਲਾਂ ਇੱਕ ਤੁਸੀਂ ਮਣਕੇ ਦਾ ਜਪਣਾ ਹੈ, ਫਿਰ ਅਗਲਾ ਮਣਕਾ ਸ਼ੁਰੂ ਕਰਨਾ ਹੈ। ਕੋਸ਼ਿਸ਼ ਕਰੋ ਕਿ ਤੁਸੀਂ ਦੋ, ਚਾਰ, ਪੰਜ ਮਾਲਾ ਜਿੰਨੀਆਂ ਵੀ ਜਪ ਸਕੋ, ਪਰ ਪਿਆਰ ਦੇ ਨਾਲ ਵਾਹਿਗੁਰੂ ਜੀ ਦੇ ਮਲਕੇ ਪਿਆਰ ਦੇ ਵਿੱਚ ਭਿੱਜ ਕੇ ਇਹ ਸਮਝਣਾ ਵੀ ਵਾਹਿਗੁਰੂ ਜੀ ਸਾਡੀ ਸਾਹਮਣੇ ਬਹਿ ਕੇ ਸੁਣ ਰਹੇ ਨੇ, ਜਿਹੜਾ ਅਸੀਂ ਜਪ ਰਹੇ ਹਾਂ ਉਹ ਸਾਨੂੰ ਦੇਖ ਰਹੇ ਨੇ। ਜਿਵੇਂ ਕਿ ਆਪਾਂ ਪੇਪਰ ਦਿੰਦਾ ਇੱਕ ਬੱਚਾ, ਜਦੋਂ ਉਹ ਪੇਪਰ ਦਿੰਦਾ ਉਹਦੇ ਮਨ ਵਿੱਚ ਭੈ ਹੁੰਦਾ, ਉਹਦੇ ਮਨ ਦੇ ਵਿੱਚ ਡਰ ਹੁੰਦਾ ਕਿ ਮੇਰਾ ਜਿਹੜਾ ਟੀਚਰ ਹੈ, ਜਿਹੜਾ ਅਧਿਆਪਕ ਹੈ, ਉਹ ਮੇਰੇ ਸਿਰ ਤੇ ਖੜਾ ਮੈਨੂੰ ਦੇਖ ਰਿਹਾ ਹੈ। ਉਸ ਭੈ ਦੇ ਨਾਲ ਤੁਸੀਂ ਅਗਰ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕੋਈ ਵੀ ਪਾਠ ਕਰੋਗੇ, ਕਿਸੇ ਵੀ ਕਾਰਜ ਵਾਸਤੇ ਤੁਸੀਂ ਪਾਠ ਕਰਨਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਨੂੰ ਉਸ ਵੀਡੀਓ ਦਾ ਲਿੰਕ ਭੇਜ ਦੂੰਗੀ, ਕਿਉਂਕਿ ਮੈਂ ਹਰ ਇੱਕ ਕਾਰਜ ਵਾਸਤੇ ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਮਤਲਬ ਕਿ ਕੀਤਾ, ਉਹੀ ਮੈਂ ਤੁਹਾਨੂੰ ਦੱਸਿਆ। ਇਹ ਨਹੀਂ ਹੈਗਾ ਕਿਉਂਕਿ ਜਿਹੜੇ ਮੈਨੂੰ ਪਰਸਨਲੀ ਜਾਣਦੇ ਨੇ ਉਹਨਾਂ ਨੂੰ ਪਤਾ ਹੈਗਾ ਨਾ, ਮੁਸ਼ਕਿਲਾਂ ਦੇਖੋ ਹਰ ਇੱਕ ਤੇ ਆਉਂਦੀਆਂ ਨੇ, ਪਰ ਉਹ ਜਦੋਂ ਆਪਾਂ ਵਾਹਿਗੁਰੂ ਜੀ ਦੇ ਪਰਨੇ ਪੈਂਦੇ ਆ, ਸਭ ਤੋਂ ਮੇਨ ਗੱਲ ਵਿਸ਼ਵਾਸ। ਜਦੋਂ ਤੁਸੀਂ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝੋਗੇ, ਤੁਸੀਂ ਸਮਝੋਗੇ ਕਿ ਵਾਹਿਗੁਰੂ ਜੀ ਮੇਰੇ ਨਾਲ ਨੇ, ਮੇਰਾ ਇਹ ਕਾਰਜ ਹੋਵੇਗਾ ਹੀ ਹੋਵੇਗਾ। ਜਦੋਂ ਕਹਿੰਦੇ ਖੁਦ ਤੇ ਵਿਸ਼ਵਾਸ ਹੁੰਦਾ ਵੀ ਹਾਂ, ਇੱਕ ਬੱਚਾ ਆਪਣੇ ਪਿਓ ਨਾਲ ਜਾ ਰਿਹਾ, ਉਹਨੂੰ ਵਿਸ਼ਵਾਸ ਹੁੰਦਾ ਵੀ ਮੇਰਾ ਪਿਤਾ ਜੀ ਮੇਰੇ ਨਾਲ ਹੈ, ਵੀ ਮੈਨੂੰ ਇਹ ਕੋਈ ਵੀ ਹੈ ਨਾ ਜਿੱਦਾਂ ਕਿ ਮੇਲੇ ਚ ਲਾ ਲਓ ਵੀ ਗੁੰਮਣ ਨਹੀਂ ਦੇਊਗਾ। ਉਸੇ ਤਰੀਕੇ ਨਾਲ ਵਿਸ਼ਵਾਸ ਰੱਖਿਆ ਕਰੋ, ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝਿਆ ਕਰੋ। ਇਹ ਨਾ ਸਮਝਿਆ ਕਰੋ ਵੀ ਇੱਕ ਗੁਟਕਾ ਸਾਹਿਬ ਹੈ ਵੀ ਇਹਦਾ ਹਨਾ ਗੁਰਬਾਣੀ ਆ ਬਸ ਪੜ੍ਹ ਲਓ, ਜਾਂ ਕੋਈ ਤਸਵੀਰ ਹੈ ਗੁਰੂ ਸਾਹਿਬਾਂ ਦੀ ਵੀ ਹਾਂ ਵੈਸੀ ਲੱਗੀ ਹੋਈ ਹੈ। ਤੁਸੀਂ ਆਪਦੇ ਮਨ ਦੀ ਜਿਹੜੀ ਵੀ ਗੱਲ ਹੁੰਦੀ ਹੈ ਜਦੋਂ ਵਾਹਿਗੁਰੂ ਜੀ ਅੱਗੇ ਪ੍ਰਗਟ ਕਰੋਗੇ, ਬਾਰ-ਬਾਰ ਪ੍ਰਗਟ ਕਰੋਗੇ, ਬਾਰ-ਬਾਰ ਅਰਦਾਸਾਂ ਕਰੋਗੇ, ਜੋਦੜੀਆਂ ਬੇਨਤੀਆਂ ਰੋਮੋਗੇ ਤਾਂ ਉਹ ਜ਼ਰੂਰ ਸੁਣਨਗੇ। ਕਹਿੰਦੇ ਵਾਹਿਗੁਰੂ ਜੀ ਦੇ ਦਰ ਤੇ ਮੰਗਤਾ ਬਣ ਕੇ ਜਾ, ਨੌਕਰ ਬਣ ਕੇ ਨਾ ਜਾ, ਕਿਉਂਕਿ ਮੰਗਤੇ ਨੂੰ ਭੀਖ ਪੈਂਦੀ ਹੈ, ਨੌਕਰ ਨੂੰ ਸਿਰਫ ਤਨਖਾਹ ਮਿਲਦੀ ਆ। ਇਹੀ ਚੀਜ਼ ਕਰਨੀ ਹੈ। ਦੇਖੋ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਇਸ ਤਰੀਕੇ ਨਾਲ ਸਿਮਰਨ ਕਰੋਗੇ, ਅਗਰ ਤੁਸੀਂ ਪੰਜ ਦਸ ਮਿੰਟ ਬੈਠ ਕੇ ਵੀ ਇਸ ਤਰੀਕੇ ਨਾਲ ਅੱਖਾਂ ਬੰਦ ਕਰਕੇ ਚੌਂਕੜਾ ਲਗਾ ਕੇ ਆਪਣੇ ਅੰਦਰੋਂ ਸਵਾਸ ਨੂੰ, ਆਪਣੀ ਸੁਰਤੀ ਨੂੰ ਟਿਕਾ ਕੇ ਵਾਹਿਗੁਰੂ ਵਾਹਿਗੁਰੂ ਇਸ ਤਰੀਕੇ ਨਾਲ ਜਪੋਗੇ ਤਾਂ ਤੁਸੀਂ ਪੰਜ ਛੇ ਘੰਟੇ ਬੈਠੇ ਰਹੋ, ਪਰ ਉਸ ਟਾਈਮ ਇੱਕ ਸਿਰਫ ਇੱਕ ਕਿਤਾਬ ਵਾਂਗੂ ਆਪਾਂ ਬਾਣੀ ਪੜ੍ਹਦੇ ਰਹਿਣਾ, ਪਰ ਆਪਣਾ ਦਿਮਾਗ ਕਿਤੇ ਹੁੰਦਾ ਹਨਾ।
ਪੰਜ ਮਿੰਟ ਵੀ ਅਗਰ ਤੁਹਾਡੀ, ਪੰਜ ਮਿੰਟ ਕੀ ਚਾਹੇ ਇੱਕ ਮਿੰਟ ਵੀ ਤੁਹਾਡੀ ਸੁਰਤ ਲੱਗ ਗਈ, ਅੰਦਰੋਂ ਤੁਹਾਡੇ ਹਿਰਦੇ ਦੇ ਵਿੱਚੋਂ ਅਰਦਾਸ ਨਿਕਲ ਗਈ, ਅੰਦਰੋਂ ਤੁਹਾਡੇ ਹਿਰਦੇ ਦੇ ਵਿੱਚੋਂ ਸਿਮਰਨ ਨਿਕਲ ਗਿਆ, ਉਸੇ ਟਾਈਮ ਤੁਹਾਡੀ ਅਰਦਾਸ ਕਬੂਲ ਹੋਊਗੀ। ਕਿਉਂਕਿ ਸਾਡੇ ਤੇ ਵੀ ਇਦਾਂ ਦੇ ਬਹੁਤ ਹਨਾ ਮੁਸ਼ਕਿਲਾਂ ਆਈਆਂ ਨੇ। ਇੱਕ ਵਾਰ ਦੀ ਗੱਲ ਹੈ ਕਿ ਇਦਾਂ ਦੀ ਗੱਲ ਹੋ ਗਈ ਸੀਗੀ ਕਿ ਅਜਿਹਾ ਕੁਝ ਹੋ ਗਿਆ ਸੀਗਾ ਵੀ ਇਦਾਂ ਲੱਗ ਰਿਹਾ ਸੀ ਵੀ ਅਸੀਂ ਕਰੀਏ ਤੇ ਕੀ ਕਰੀਏ, ਕੋਈ ਵੀ ਰਸਤਾ ਨਹੀਂ ਸੀ ਨਿਕਲਣ ਦਾ, ਵੀ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਹੁਣ ਇਹਦਾ ਹੱਲ ਕੀ ਹੋਊਗਾ। ਉਸ ਟਾਈਮ ਮੈਨੂੰ ਇੱਕ ਸ਼ਬਦ ਮਿਲਿਆ। ਮਿਲਿਆ ਕਿੱਥੋਂ? ਸਾਡੇ ਪਾਪਾ ਜੀ ਨੇ ਹੀ ਮੈਨੂੰ ਉਹ ਦੱਸਿਆ ਸੀਗਾ ਵੀ ਬੇਟਾ ਇਹਦਾ ਸਿਮਰਨ ਕਰੋ, ਵਾਹਿਗੁਰੂ ਜੀ ਦੇਖੋ ਬਹੁਤ ਤੁਹਾਡੀ ਜਲਦੀ ਸੁਣਨਗੇ। ਤੇ ਉਸ ਸਿਮਰਨ ਮਤਲਬ ਕਿ ਸ਼ਬਦ ਦਾ ਮੈਂ ਪੂਰਾ ਇਕਤਾਲੀ ਦਿਨ ਪੂਰੀ ਸਰਦਾ ਦੇ ਨਾਲ ਕੇਸੀ ਇਸ਼ਨਾਨ ਕਰਕੇ, ਚੌਂਕੜਾ ਲਗਾ ਕੇ, ਜੋਤ ਧੂਪ ਲਗਾ ਕੇ, ਗੁਰੂ ਸਾਹਿਬਾਂ ਦੀ ਤਸਵੀਰ ਰੱਖ ਕੇ ਸ਼ਬਦ ਦਾ ਅਭਿਆਸ ਕੀਤਾ। ਵਾਹਿਗੁਰੂ ਜੀ ਨੇ ਇਕਤਾਲੀ ਦਿਨ ਤੱਕ ਹੀ ਦੋ ਚਾਰ ਦਿਨਾਂ ਦੇ ਵਿੱਚ ਹੀ ਸਾਨੂੰ ਰਿਜ਼ਲਟ ਦਿਖਾਤਾ ਸੀ। ਦੂਸਰਾ, ਜਦੋਂ ਮੇਰਾ ਬੇਟਾ ਹੋਣ ਵਾਲਾ ਸੀਗਾ, ਸਾਨੂੰ ਨਹੀਂ ਪਤਾ ਸੀਗਾ ਵੀ ਪੁੱਤਰ ਜਾਂ ਧੀ ਹੈਗੀ ਨਾ ਕੋਖ ਦੇ ਵਿੱਚ, ਕਿਉਂਕਿ ਆਪਣੇ ਇਹ ਚੀਜ਼ ਦਾ ਨਹੀਂ ਇੰਨਾ ਪਤਾ ਲੱਗਦਾ, ਸੱਚਾਈ ਵੀ ਨਹੀਂ ਕੋਈ ਦੱਸਦਾ ਅਗਰ ਕਿਸੇ ਨੂੰ ਪੁੱਛੋਗੇ ਵੀ, ਕਿਉਂਕਿ ਮੈਨੂੰ ਕਈ ਸਿਸਟਰ ਨੇ ਪੁੱਛਿਆ ਵੀ ਇਹ, ਵੈਸੇ ਮੈਂ ਬਹੁਤ ਥਾਵੇਂ ਦੇਖਿਆ ਵੀ ਇਹ ਗਲਤ ਨਿਕਲਦਾ ਜਿਹੜਾ ਵੀ ਆਪਣੇ ਦੱਸਦੇ ਨੇਗੇ ਹਨਾ। ਤੇ ਉਸ ਟਾਈਮ ਵੀ ਮੈਨੂੰ ਇੱਕ ਸ਼ਬਦ ਮਿਲਿਆ ਸੀਗਾ। ਉਸ ਟਾਈਮ ਦੇਖੋ ਪੋਹ ਮਾਘ ਦੀਆਂ ਰਾਤਾਂ ਆਪਣੀਆਂ ਹੁੰਦੀਆਂ ਨੇ ਜਿਹੜੀਆਂ ਕਿੰਨੀਆਂ ਠੰਡੀਆਂ ਹੁੰਦੀਆਂ ਨੇ ਹਨਾ। ਕਹਿੰਦੇ ਜਦੋਂ ਅੰਦਰੋਂ ਭੁੱਖ ਹੁੰਦੀ ਹੈ ਨਾ, ਅੰਦਰੋਂ ਤੜਫ ਹੁੰਦੀ ਹੈ, ਫਿਰ ਆਪਾਂ ਨੂੰ ਉਸ ਚੀਜ਼ ਤੇ ਮੰਜ਼ਿਲ ਤੱਕ ਪਹੁੰਚਦੇ ਹੀ ਪਹੁੰਚਦੇ ਆਪਾਂ। ਇੱਕ ਬੱਚਾ ਪੇਪਰ ਦੇ ਰਿਹਾ, ਉਹਨੂੰ ਪਤਾ ਹੁੰਦਾ ਵੀ ਜੇ ਮੈਂ ਇਹਦੇ ਵਿੱਚ ਕੁਝ ਨਹੀਂ ਲਿਖੂੰਗਾ ਤਾਂ ਮੈਂ ਫੇਲ ਹੋ ਜਾਊਂਗਾ। ਇੱਕ ਹੁੰਦਾ ਵੀ ਹਾਂ ਬਸ ਲਿਖੀ ਜਾਂਦਾ ਕੋਈ, ਜਿਹੜਾ ਕੁਝ ਆਉਂਦਾ ਜਿਹੜਾ ਨਹੀਂ ਆਉਂਦਾ ਵਿੱਚ ਲਿਖੀ ਜਾਂਦਾ, ਗਲਤ ਮਲਤ ਲਿਖੀ ਜਾਂਦਾ ਨਾ। ਇੱਕ ਨੂੰ ਹੁੰਦਾ ਵੀ ਮੈਂ ਸਹੀ ਸਹੀ ਲਿਖਾਂ ਤਾਂ ਕਿ ਮੈਂ ਪਾਸ ਹੋਵਾਂ, ਮੇਰੇ ਨੰਬਰ ਵਧੀਆ ਆਉਣ। ਉਸੇ ਤਰੀਕੇ ਦੇ ਨਾਲ ਵਾਹਿਗੁਰੂ ਜੀ ਨੇ ਏਡੀ ਮਿਹਰ ਕੀਤੀ ਕਿ ਮੈਂ ਦੇਖੋ ਸਵੇਰੇ ਤਿੰਨ ਵਜੇ ਢਾਈ ਵਜੇ ਕੇਸੀ ਇਸ਼ਨਾਨ ਕਰਕੇ ਸ਼ਬਦ ਦਾ ਅਭਿਆਸ ਕਰਦੀ ਹੁੰਦੀ ਸੀ, ਪਾਠ ਕਰਦੀ ਹੁੰਦੀ ਸੀ ਤੇ ਵਾਹਿਗੁਰੂ ਜੀ ਨੇ ਮੈਨੂੰ ਗੁਰਸਿੱਖ ਸੁਪੁੱਤਰ ਬਖਸ਼ਿਆ। ਤੁਸੀਂ ਮੇਰੇ ਬੇਟੇ ਨੂੰ ਦੇਖਿਆ ਹੀ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਵਾਹਿਗੁਰੂ ਜੀ ਤੋਂ ਮੰਗੋਗੇ ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਵਾਹਿਗੁਰੂ ਜੀ ਸਾਡੀ ਨਹੀਂ ਸੁਣਦੇ। ਦੇਖੋ ਵਾਹਿਗੁਰੂ ਜੀ ਜ਼ਰੂਰ ਸੁਣਦੇ ਆ, ਵਿਸ਼ਵਾਸ ਰੱਖੋ ਤੇ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝੋ ਕਿ ਵਾਹਿਗੁਰੂ ਜੀ ਸਾਡੇ ਨਾਲ ਨੇ ਤੇ ਉਹ ਸਾਡਾ ਇਹ ਕਾਰਜ ਜ਼ਰੂਰ ਪੂਰਾ ਕਰਨਗੇ। ਅੱਜ ਕਰਨਗੇ, ਕੱਲ ਨੂੰ ਕਰਨਗੇ, ਇਹ ਗੁਰੂ ਸਾਹਿਬ ਜੀ ਤੇ ਡਿਪੈਂਡ ਕਰਦਾ। ਪਰ ਮੈਨੂੰ ਇੰਨਾ ਕੁ ਪਤਾ ਹੈ ਵੀ ਵਾਹਿਗੁਰੂ ਜੀ ਵਿਸ਼ਵਾਸ ਕਦੇ ਵੀ ਟੁੱਟਣ ਨਹੀਂ ਦਿੰਦੇ, ਕਿਉਂਕਿ ਮੇਰਾ ਅੱਜ ਤੱਕ ਵਾਹਿਗੁਰੂ ਜੀ ਨੇ ਕਦੇ ਵਿਸ਼ਵਾਸ ਨਹੀਂ ਟੁੱਟਣ ਦਿੱਤਾ। ਜਦੋਂ ਮੈਂ ਬਿਲਕੁਲ ਇਕੱਲੀ ਵੀ ਆਪਦੇ ਆਪ ਨੂੰ ਮਹਿਸੂਸ ਕੀਤਾ, ਪਰ ਵਾਹਿਗੁਰੂ ਜੀ ਨੇ ਆਪਦੇ ਨਾਲ ਪਾਇਆ। ਉਸੇ ਤਰੀਕੇ ਨਾਲ ਵਿਸ਼ਵਾਸ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੁਹਾਡੀ ਇਸ ਭੈਣ ਤੋਂ ਬੋਲਣ ਲੱਗਿਆਂ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।